ਸਾਡਾ YouTube channel ਦੇਖ ਰਹੇ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਤੇ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਅੱਗੇ ਆਪਾਂ ਹਾਜ਼ਰ ਹੋਏ ਹਾਂ ਜੀ। ਆਪਾਂ ਅੱਜ ਪਹੁੰਚੇ ਹੋਏ ਹਾਂ ਜੀ ਨਗਰ ਸੁਰਸਿੰਘ, ਜਿਸ ਸਥਾਨ ਨੂੰ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ guru hargobind sahib ji ਅਤੇ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਚਰਨ ਛੋਹ ਪ੍ਰਾਪਤ ਆ। ਤੇ ਉੱਥੇ ਆਪਾਂ ਤੁਹਾਨੂੰ ਅੱਜ ਸਾਰੇ ਗੁਰਦੁਆਰਾ ਸਾਹਿਬ ਦੇ ਕਰਾਵਾਂਗੇ ਦਰਸ਼ਨ ਤੇ ਨਾਲੇ ਜਿਹੜੇ ਆਪਣੇ ਗੁਰੂ ਦੇ ਮਹਿਲ ਆ ਉਹਨਾਂ ਦੇ ਵੀ ਆਪਾਂ ਦਰਸ਼ਨ ਕਰਾਂਗੇ ਤੇ ਨਾਲੇ ਤੁਹਾਨੂੰ ਇਤਿਹਾਸ ਦੱਸਾਂਗੇ। ਤੇ ਜਿਹੜੇ ਵੀਰ ਵੀ ਸਾਡੇ ਚੈਨਲ ਤੇ ਨਵੇਂ ਆਏ ਆ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਅਸੀਂ ਇਦਾਂ ਹੀ ਤੁਹਾਡੇ ਵਾਸਤੇ ਨਵੀਆਂ-ਨਵੀਆਂ ਵੀਡੀਓਜ਼ ਲੈ ਕੇ ਆਉਂਦੇ ਰਹਾਂਗੇ। ਤੇ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ ਗੁਰਦੁਆਰਾ ਸਾਹਿਬ। ਵੈਸੇ ਆਪਾਂ ਗੁਰਦੁਆਰਾ ਸਾਹਿਬ ਹੀ ਆ, ਦੇਖ ਸਕਦੇ ਤੁਸੀਂ ਆ ਪਾਰਕ ਤੇ। ਤੇ ਆਪਾਂ ਹੁਣ ਤੁਹਾਨੂੰ ਗੁਰਦੁਆਰਾ ਸਾਹਿਬ ਲੈ ਕੇ ਚੱਲਦੇ ਹਾਂ, ਨਾਲੇ ਦਰਬਾਰ ਦੇ ਦਰਸ਼ਨ ਕਰਦੇ ਹਾਂ ਤੇ ਨਾਲੇ ਤੁਹਾਨੂੰ ਸਾਰਾ ਇਤਿਹਾਸ ਦੱਸਦੇ ਹਾਂ।
ਸਭ ਤੋਂ ਪਹਿਲਾਂ ਜੀ ਆਪਾਂ ਇਸ ਗੁਰਦੁਆਰਾ ਸਾਹਿਬ 'ਚ ਦਰਸ਼ਨ ਕਰਾਂਗੇ। ਇਹ ਗੁਰਦੁਆਰਾ ਸਾਹਿਬ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ guru hargobind sahib ji ਦੀ ਯਾਦ ਵਿੱਚ ਬਣਿਆ ਹੋਇਆ, ਜੋ ਕਿ ਤੁਸੀਂ ਦੇਖ ਰਹੇ ਹੋ। guru hargobind sahib ji ਦੀ ਚਰਨ ਛੋਹ ਪ੍ਰਾਪਤ ਧਰਤੀ ਹੈ ਨਗਰ ਸੁਰਸਿੰਘ। ਜਦੋਂ ਭਾਈ ਭਾਗਮਲ ਜੀ ਗੁਰੂ ਸਾਹਿਬ ਜੀ ਕੋਲ ਗਏ ਸੀ, ਉਹਨਾਂ ਕੋਲ ਬੇਨਤੀ ਕੀਤੀ ਕਿ ਸਾਡੇ ਨਗਰ ਸੁਰਸਿੰਘ ਦੇ ਵਿੱਚ ਤੁਸੀਂ ਵੀ ਆਪਣੇ ਚਰਨ ਪਾਓ ਅਤੇ ਇਸ ਸਥਾਨ ਦੇ ਉੱਪਰ ਸਿੱਖੀ ਦਾ ਪ੍ਰਚਾਰ ਕਰੋ, ਤਾਂ ਭਾਈ ਭਾਗਮਲ ਜੀ ਦੇ ਬੇਨਤੀ ਕਰਨ ਉਪਰੰਤ ਸ਼੍ਰੀ guru hargobind sahib ji ਇਸ ਸਥਾਨ 'ਤੇ ਆਏ ਸੀ ਨਗਰ ਦੇ ਵਿੱਚ, ਤੇ ਉਹਨਾਂ ਨੇ ਆਪਣੇ ਪਵਿੱਤਰ ਚਰਨ ਪਾ ਕੇ ਇਸ ਨਗਰ ਨੂੰ ਭਾਗ ਲਾਏ ਤੇ ਉਹਨਾਂ ਦੀ ਯਾਦ ਵਿੱਚ ਇਹ ਗੁਰਦੁਆਰਾ ਸਾਹਿਬ ਬਣਿਆ ਹੋਇਆ। ਤੁਹਾਨੂੰ ਆਪਾਂ ਜਿਸ ਦੇ ਦਰਸ਼ਨ ਕਰਵਾ ਰਹੇ ਹਾਂ। ਇਮਾਰਤ ਤੁਸੀਂ ਦੇਖ ਸਕਦੇ ਬਹੁਤ ਸੋਹਣੀ ਬਣੀ ਹੋਈ ਆ ਤੇ ਹਾਲੇ ਵੀ ਇੱਥੇ ਸੇਵਾ ਚੱਲ ਰਹੀਆਂ ਨੇ। ਤੇ ਸਭ ਤੋਂ ਪਹਿਲਾਂ ਆਪਾਂ ਇੱਥੋਂ ਦੇ ਦਰਸ਼ਨ ਕਰਕੇ ਫਿਰ ਆਪਾਂ ਗੁਰੂ ਦੇ ਮਹਿਲਾਂ ਵਾਲੀ ਸਾਈਡ ਜਾਵਾਂਗੇ, ਤੁਹਾਨੂੰ ਉਹ ਵੀ ਦਿਖਾਉਣੇ ਆ, ਦਰਸ਼ਨ ਕਰਵਾਉਣੇ ਆ। ਬਾਬਾ ਲਾਲ ਚੰਦ ਜੀ ਤੋਂ ਬਾਅਦ ਬਾਬਾ ਬਿਧੀ ਚੰਦ ਜੀ ਦੇ ਅੰਸ਼ ਬੰਸ਼ ਦੇ ਪੁਸ਼ਤ ਦਰ ਪੁਸ਼ਤ ਹਰ ਮਹਾਂਪੁਰਖਾਂ ਦਾ ਜਨਮ ਉਹਨਾਂ ਹੀ ਮਹਿਲਾਂ ਵਿੱਚ ਹੋਇਆ ਸੀ ਤੇ ਉੱਥੇ ਹੀ ਆਪਾਂ ਤੁਹਾਨੂੰ ਮਹਿਲ ਵੀ ਦਿਖਾਉਣੇ ਆ, ਨਾਲੇ ਉੱਥੋਂ ਦਾ ਇਤਿਹਾਸ ਵੀ ਦੱਸਦੇ ਹਾਂ। ਤੇ ਪਹਿਲਾਂ ਆਪਾਂ ਕਰਦੇ ਹਾਂ ਇੱਥੋਂ ਦਰਸ਼ਨ, ਦਰਬਾਰ ਦੇ ਅੰਦਰ ਮੱਥਾ ਟੇਕਦੇ ਹਾਂ, ਦਰਸ਼ਨ ਕਰਦੇ ਹਾਂ ਤੇ ਫਿਰ ਆਪਾਂ ਚੱਲਦੇ ਹਾਂ ਗੁਰੂ ਦੇ ਮਹਿਲਾਂ ਵਾਲੀ ਸਾਈਡ।
ਲਓ ਜੀ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਆ ਗਏ ਹਾਂ ਬਾਹਰ ਤੇ ਦਰਸ਼ਨ ਕਰਨ ਤੋਂ ਉਪਰੰਤ ਆਪਾਂ ਹੁਣ ਜਾਵਾਂਗੇ ਗੁਰੂ ਦੇ ਮਹਿਲ ਵਾਲੀ ਸਾਈਡ, ਉੱਥੋਂ ਦੇ ਦਰਸ਼ਨ ਕਰਾਂਗੇ, ਜਿਨ੍ਹਾਂ ਨੂੰ ਸ਼੍ਰੀ guru hargobind sahib ji ਦਾ ਮਹਿਲ ਵੀ ਕਿਹਾ ਜਾਂਦਾ। ਨਾਲੇ ਆਪਾਂ ਉੱਥੋਂ ਦਾ ਇਤਿਹਾਸ ਤੁਹਾਨੂੰ ਦੱਸਾਂਗੇ। ਸੇਵਾਵਾਂ ਦੇਖ ਲਓ ਤੁਸੀਂ ਚੱਲ ਰਹੀਆਂ ਨੇ, ਗੇਟ ਬਣ ਰਿਹਾ ਵਾ। ਇਸ ਮਹਿਲ ਦਾ ਇਤਿਹਾਸ ਭਾਈ ਭਾਗਮਲ ਜੀ ਨਾਲ ਜੁੜਦਾ ਆ। ਭਾਈ ਭਾਗਮਲ ਜੀ ਸੁਰ ਸਿੰਘ ਦਾ ਹੀ ਰਹਿਣ ਵਾਲਾ ਸੀ ਅਤੇ ਉਸ ਕੋਲੇ ਜ਼ਮੀਨ ਬਹੁਤ ਹੀ ਜ਼ਿਆਦਾ ਸੀਗੀ ਅਤੇ ਉਸ ਸਿੱਖ ਦੀ ਕੋਈ ਵੀ ਔਲਾਦ ਨਹੀਂ ਸੀ। ਅਤੇ ਇਸ ਮਹਿਲ ਦੀ ਬਣਤਰ ਤੁਸੀਂ ਦੇਖ ਸਕਦੇ, ਬਿਲਕੁਲ ਹੀ ਪੁਰਾਣੇ ਸਮੇਂ ਦੀ ਬਹੁਤ ਹੀ ਖੂਬਸੂਰਤ ਲੱਗਦੀ ਹੈ ਦੇਖਣ ਦੇ ਵਿੱਚ ਵੀ। ਅਤੇ ਜੇ ਤੁਸੀਂ ਪੁਰਾਣੇ ਸਮੇਂ ਦੀ ਕਲਾਕਾਰੀ ਦੇਖਣੀ ਹੋਵੇ ਤਾਂ ਇਸ ਮਹਿਲ ਨੂੰ ਤੁਸੀਂ ਦੇਖ ਕੇ ਅੰਦਾਜ਼ਾ ਲਾ ਸਕਦੇ ਜੇ, ਬਹੁਤ ਹੀ ਖੂਬਸੂਰਤ ਕਲਾਕਾਰੀ ਹੁੰਦੀ ਸੀ ਉਸ ਟਾਈਮ ਦੀ। ਦੇਖਣ ਨੂੰ ਵੀ ਬਹੁਤ ਸੋਹਣਾ ਲੱਗਦਾ, ਤੁਸੀਂ ਦੇਖ ਸਕਦੇ ਜੇ। ਅਤੇ ਆਪਾਂ ਇਹ ਤੋਂ ਬਾਅਦ ਆਪਾਂ ਅੰਦਰ ਵੀ ਜਾਵਾਂਗੇ। ਅੰਦਰ ਜਾ ਕੇ ਆਪਾਂ ਸਾਰਾ ਮਹਿਲ ਦੇਖਾਂਗੇ। ਉਹ ਕਮਰਾ ਵੀ ਮੌਜੂਦ ਆ ਜਿਸ ਸਥਾਨ ਉੱਪਰ ਮਹਾਂਪੁਰਖਾਂ ਦਾ ਜਨਮ ਹੋਇਆ ਸੀ, ਆਪਾਂ ਉਹ ਵੀ ਤੁਹਾਨੂੰ ਦਿਖਾਵਾਂਗੇ। ਅਤੇ ਪਹਿਲਾਂ ਆਪਾਂ ਤੁਹਾਨੂੰ ਇੱਧਰ ਖੂਹ ਵਾਲੀ ਸਾਈਡ ਲੈ ਕੇ ਚੱਲਦੇ ਹਾਂ, ਪੁਰਾਣਾ ਖੂਹ ਵੀ ਮੌਜੂਦ ਹੈ ਇੱਥੇ। ਲਓ ਜੀ, ਇਹ ਹੈ ਜੀ ਪੁਰਾਤਨ ਖੂਹ। ਅਤੇ ਜਦੋਂ ਭਾਈ ਭਾਗਮਲ ਜੀ ਨੇ ਸ਼੍ਰੀ guru hargobind sahib ji ਨੂੰ ਬੇਨਤੀ ਕੀਤੀ ਸੀ ਆਪਣੇ ਮਹਿਲਾਂ ਵਿੱਚ ਆਉਣ ਲਈ ਜਾਂ ਨਗਰ ਸੁਰਸਿੰਘ ਵਿੱਚ ਆਉਣ ਲਈ, ਤਾਂ ਜਦੋਂ guru hargobind sahib ji ਆਏ ਤਾਂ ਇਸ ਸਥਾਨ ਦੇ ਉੱਪਰ ਹੀ ਭਾਈ ਭਾਗਮਲ ਜੀ ਨੇ ਉਹਨਾਂ ਦੇ ਚਰਨ ਧੋਏ ਸੀ। ਅਤੇ ਪਾਣੀ ਦੀ ਕਮੀ ਹੋਣ ਕਰਕੇ ਬਸ ਇਸੇ ਸਥਾਨ ਉੱਪਰ ਹੀ ਪੁਰਾਤਨ ਖੂਹ ਬਣਾਇਆ ਗਿਆ। ਆਪਾਂ ਤੁਹਾਨੂੰ ਜਿਸ ਦੇ ਦਰਸ਼ਨ ਕਰਾਵਾਂਗੇ ਹੁਣੇ, ਤੁਸੀਂ ਦੇਖ ਸਕਦੇ ਜੇ। ਇਹ ਹੈ ਜੀ ਪੁਰਾਣਾ ਖੂਹ, ਦੇਖ ਸਕਦੇ ਬਹੁਤ ਪੁਰਾਣਾ ਹੈ, ਉਹ ਇੱਟਾਂ ਨਾਲ ਬਣਿਆ ਹੋਇਆ। ਇੱਟਾਂ ਵੀ ਤੁਸੀਂ ਦੇਖ ਸਕਦੇ ਬਹੁਤ ਪੁਰਾਣੇ ਸਮੇਂ ਦੀਆਂ ਲੱਗੀਆਂ ਹੋਈਆਂ। ਭਾਈ ਭਾਗਮਲ ਜੀ ਸੁਰ ਸਿੰਘ ਨਗਰ ਦਾ ਹੀ ਰਹਿਣ ਵਾਲਾ ਸੀ। ਇੱਕ ਦਿਨ ਭਾਈ ਭਾਗਮਲ ਜੀ ਸ੍ਰੀ guru hargobind sahib ji ਦੇ ਦਰਸ਼ਨਾਂ ਲਈ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚਿਆ। guru hargobind sahib ji ਉਸ ਸਮੇਂ ਅਕਾਲ ਤਖਤ ਵਿੱਚ ਬੈਠੇ ਸੰਗਤਾਂ ਨੂੰ ਉਪਦੇਸ਼ ਦੇ ਰਹੇ ਸੀ ਅਤੇ ਦੀਵਾਨ ਸਜੇ ਹੋਏ ਸੀ ਉਸ ਟਾਈਮ। ਭਾਈ ਭਾਗਮਲ ਜੀ ਨੇ ਹੱਥ ਜੋੜ ਕੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ੍ਰੀ guru hargobind sahib ji ਕੋਲ ਬੇਨਤੀ ਕੀਤੀ ਕਿ ਤੁਸੀਂ ਮੇਰੇ ਨਗਰ ਸੁਰਸਿੰਘ ਵਿੱਚ ਆਪਣੇ ਪਵਿੱਤਰ ਚਰਨ ਪਾਓ ਅਤੇ ਇਸ ਨਗਰ ਨੂੰ ਭਾਗ ਲਾਓ। ਤੇ ਨਾਲ ਹੀ ਬੇਨਤੀ ਕੀਤੀ ਕਿ ਪਾਤਸ਼ਾਹ ਜੀ, ਮੈਂ ਬਹੁਤ ਹੀ ਖੂਬਸੂਰਤ ਮਹਿਲ ਬਣਾਇਆ ਹੈ ਅਤੇ ਮੈਂ ਚਾਹੁੰਦਾ ਹਾਂ ਕਿ ਉਸ ਮਹਿਲ ਵਿੱਚ ਤੁਸੀਂ ਵੀ ਆਪਣੇ ਪਵਿੱਤਰ ਚਰਨ ਪਾਓ ਅਤੇ ਉਸ ਮਹਿਲ ਨੂੰ ਪਵਿੱਤਰ ਕਰੋ। ਭਾਗਮਲ ਜੀ ਨੇ ਗੁਰੂ ਸਾਹਿਬ ਜੀ ਨੂੰ ਇਹ ਵੀ ਦੱਸਿਆ ਕਿ ਪੰਜਵੇਂ ਪਾਤਸ਼ਾਹ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਵੀ ਇਸ ਸਥਾਨ ਦੇ ਉੱਪਰ ਆਏ ਸੀ ਨਗਰ ਸੁਰਸਿੰਘ ਵਿੱਚ, ਪਰ ਉਸ ਸਮੇਂ ਕੋਧਿਆਂ ਦਾ ਜ਼ੋਰ ਹੋਣ ਕਰਕੇ ਗੁਰੂ ਸਾਹਿਬ ਜੀ ਦੀ ਵਿਰੋਧਤਾ ਹੋਈ ਸੀ ਅਤੇ ਉਹਨਾਂ ਬਚਨ ਕੀਤਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਇਹ ਨਗਰ ਵਿੱਚ ਬਹੁਤ ਸਿੱਖੀ ਦਾ ਪ੍ਰਚਾਰ ਹੋਵੇਗਾ। ਤੇ ਇਹ ਤੁਸੀਂ ਮਹਿਲ ਦੇਖ ਸਕਦੇ ਜੇ। ਤੇ ਨਾਲ ਹੀ ਗੁਰੂ ਸਾਹਿਬ ਜੀ ਨੇ ਚੁਬੱਚਾ ਸਾਹਿਬ ਬਣਾਇਆ ਸੀ। ਇਹ ਤੁਸੀਂ ਉਸ ਚੁਬੱਚੇ ਦੇ ਦਰਸ਼ਨ ਕਰ ਸਕਦੇ ਜੇ, ਜਿਸ ਨੂੰ ਸ੍ਰੀ guru hargobind sahib ji ਦਾ ਵਰ ਪ੍ਰਾਪਤ ਹੈ। ਜੋ ਵੀ ਇਸ ਚੁਬੱਚੇ ਵਿੱਚੋਂ ਜਲ ਛਕੇਗਾ ਅਤੇ ਆਪਣੀਆਂ ਅੱਖਾਂ ਵਿੱਚ ਛੱਟੇ ਮਾਰੇਗਾ, ਉਸ ਦੀ ਨਿਗਾਹ ਪੂਰੀ ਹੋ ਜਾਵੇਗੀ। ਤੇ ਸੰਗਤ ਜੀ, ਉਸੇ ਤਰ੍ਹਾਂ ਹੀ ਹੋਇਆ। ਭਾਈ ਭਾਗਮਲ ਜੀ ਦੀ ਬੇਨਤੀ ਮੰਨ ਕੇ guru hargobind sahib ji ਨੇ ਆਪਣੇ ਪਵਿੱਤਰ ਚਰਨ ਇਸ ਮਹਿਲ ਵਿੱਚ ਪਾਏ। ਭਾਈ ਭਾਗਮਲ ਜੀ ਨੇ ਬੜੀ ਸ਼ਰਧਾ ਭਾਵਨਾ ਨਾਲ ਗੁਰੂ ਸਾਹਿਬ ਜੀ ਦੀ ਸੇਵਾ ਕੀਤੀ। ਭਾਈ ਭਾਗਮਲ ਜੀ ਨੇ ਇਹ ਮਹਿਲ guru hargobind sahib ji ਨੂੰ ਸੌਂਪ ਦਿੱਤਾ ਅਤੇ ਨਾਲ ਹੀ 1000 ਵਿੱਘਾ ਜ਼ਮੀਨ ਦਾ ਦੇ ਦਿੱਤਾ। ਇੱਕ ਵਿੱਘਾ 4 ਕਨਾਲਾਂ ਦਾ ਹੁੰਦਾ ਤੇ ਇਹ ਅੱਜ ਦੇ ਸਮੇਂ ਵਿੱਚ ਤਕਰੀਬਨ 500 ਕਿੱਲਾ ਬਣਦਾ ਆ। ਭਾਈ ਭਾਗਮਲ ਜੀ ਬੇਔਲਾਦ ਸੀ, ਉਹਨਾਂ ਦੀ ਕੋਈ ਵੀ ਔਲਾਦ ਨਹੀਂ ਸੀ, ਪਰ ਉਹਨਾਂ ਨੇ ਗੁਰੂ ਜੀ ਪਾਸੋਂ ਕੋਈ ਵੀ ਔਲਾਦ ਦੀ ਮੰਗ ਨਹੀਂ ਸੀ ਕੀਤੀ। ਇਹੀ ਮੰਗਿਆ ਸੀ ਕਿ ਗੁਰੂ ਜੀ, ਇਸ ਨਗਰ ਵਿੱਚ ਸਿੱਖੀ ਦਾ ਪ੍ਰਚਾਰ ਕੇਂਦਰ ਬਣਾਓ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਇਸ ਨਗਰ ਵਿੱਚ ਬਹੁਤ ਵੱਡਾ ਸਿੱਖੀ ਦਾ ਪ੍ਰਚਾਰ ਕੇਂਦਰ ਬਣੇਗਾ। guru hargobind sahib ji ਨੇ ਭਾਈ ਭਾਗਮਲ ਜੀ ਦੀ ਬੇਨਤੀ ਮੰਨ ਕੇ ਬਾਬਾ ਬਿਧੀ ਚੰਦ ਜੀ ਦੇ ਸੁਪੁੱਤਰ ਭਾਈ ਲਾਲ ਚੰਦ ਜੀ ਨੂੰ ਇਸ ਨਗਰ ਵਿੱਚ ਭੇਜਿਆ ਅਤੇ ਸਿੱਖੀ ਦਾ ਪ੍ਰਚਾਰ ਕਰਨ ਲਈ ਕਿਹਾ। ਭਾਈ ਲਾਲ ਚੰਦ ਜੀ ਦੀ ਅੰਸ਼ ਬੰਸ਼ ਵਿੱਚੋਂ ਹੀ ਹਨ baba sohan singh ji, baba Dayaa singh ji ਅਤੇ ਹੁਣ ਇਸ ਟਾਈਮ ਦੇ ਮੁੱਖ ਸੇਵਾਦਾਰ Baba Avtar singh ji. ਇਹ ਤੁਸੀਂ ਉਸ ਮਹਿਲ ਦੇ ਦਰਸ਼ਨ ਕਰ ਸਕਦੇ ਜੀ ਉੱਪਰੋਂ। ਇਸ ਸਥਾਨ ਨੂੰ ਦੋ ਗੁਰੂ ਸਾਹਿਬਾਨਾਂ ਦੀ ਚਰਨ ਛੋਹ ਪ੍ਰਾਪਤ ਆ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਪਾਤਸ਼ਾਹ ਮਹਾਰਾਜ ਤੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਸ਼੍ਰੀ guru hargobind sahib ji ਮਹਾਰਾਜ। ਤੇ ਸੰਗਤ ਜੀ, ਉਸ ਸਮੇਂ ਗੁਰੂ ਸਾਹਿਬ ਹੋਣਾਂ ਨੇ ਬਚਨ ਕੀਤਾ ਸੀ ਤੇ ਤੁਸੀਂ ਅੱਜ ਦੀ ਤਰੀਕ ਦੇ ਵਿੱਚ ਜੇ ਦੇਖੋ ਤਾਂ ਤੁਸੀਂ ਦੇਖ ਸਕਦੇ ਜੇ ਸੁਰਸਿੰਘ ਬਹੁਤ ਹੀ ਸਿੱਖੀ ਦਾ ਪ੍ਰਚਾਰ ਕੇਂਦਰ ਬਣਿਆ ਹੋਇਆ ਆਪਣੇ ਏਰੀਏ ਦੇ ਵਿੱਚ ਬਹੁਤ ਹੀ ਵੱਡਾ।
ਤੇ ਬਹੁਤ ਹੀ ਸੋਹਣੇ ਸੋਹਣੇ ਗੁਰਦੁਆਰਾ ਸਾਹਿਬ ਵੀ ਬਣੇ ਹੋਏ ਆ। ਨੈਕਸਟ ਵੀਡੀਓ ਆਪਾਂ ਉਹਨਾਂ 'ਤੇ ਬਣਾਵਾਂਗੇ। ਪੰਜਵੀਂ ਪਾਤਸ਼ਾਹੀ ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਬਹੁਤ ਹੀ ਸੋਹਣਾ, ਉਹਦੇ ਦਰਸ਼ਨ ਕਰਾਂਗੇ। ਫਿਰ ਸਰੋਵਰ ਬਹੁਤ ਵਧੀਆ ਬਣਾਇਆ ਹੋਇਆ, ਉੱਥੇ ਦਰਸ਼ਨ ਕਰਾਂਗੇ। ਬਾਬਾ ਬਿਧੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ, ਉਹਦੇ ਆਪਾਂ ਦਰਸ਼ਨ ਕਰਾਵਾਂਗੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਬਾਬਾ ਦਇਆ ਸਿੰਘ ਜੀ, baba sohan singh ji, ਉਹਨਾਂ ਦੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ ਬਹੁਤ ਸੋਹਣੇ, ਉੱਥੇ ਆਪਾਂ ਦਰਸ਼ਨ ਕਰਾਂਗੇ। ਤੇ ਇੱਥੋਂ ਦੀ ਗੁਰੂ ਦੇ ਮਹਿਲ ਦੀ ਵੀ ਤੁਸੀਂ ਦੇਖ ਸਕਦੇ ਸੇਵਾ ਚੱਲ ਰਹੀ ਆ, ਬਣਾ ਰਹੇ ਨੇ ਹਾਲੇ। ਬਹੁਤ ਵੱਡੇ ਪੱਧਰ 'ਤੇ ਜਿਹੜੀ ਸੇਵਾਵਾਂ ਉਹ ਚੱਲ ਰਹੀਆਂ ਨੇ ਸੁਰਸਿੰਘ ਵਿਖੇ। ਤੁਸੀਂ ਦੇਖ ਸਕਦੇ ਜੇ ਗੁਰਦੁਆਰਾ ਸਾਹਿਬ ਵੀ ਸੇਵਾ ਚੱਲ ਰਹੀ ਸੀ, ਇੱਧਰ ਮਹਿਲਾਂ ਵਾਲੀ ਸਾਈਡ ਵੀ ਸੇਵਾ ਚੱਲ ਰਹੀ ਆ। ਇੱਕ ਬਾਬਾ ਜੀ ਹੁਣੀ ਹੁਣ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦਾ ਵੀ ਬਣਾ ਰਹੇ ਨੇ, ਉੱਧਰ ਵੀ ਸੇਵਾਵਾਂ ਚੱਲ ਰਹੀਆਂ ਨੇ। ਇਹ ਤੁਸੀਂ ਬਾਹਰੋਂ ਦੇਖ ਸਕਦੇ ਜੇ ਮਹਿਲ। ਤੇ ਇੱਧਰਲੀ ਸਾਈਡ ਜੱਸਾ ਸਿੰਘ ਰਾਮਗੜ੍ਹੀਆ ਉਹਨਾਂ ਦਾ ਵੀ ਬਣਾ ਰਹੇ ਨੇ ਯਾਦਗਾਰ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਬਣਾ ਰਹੇ ਨੇ ਜੱਸਾ ਸਿੰਘ ਰਾਮਗੜ੍ਹੀਆ ਉਹਨਾਂ ਦਾ ਯਾਦਗਾਰ ਬਣਾ ਰਹੇ ਨੇ ਇੱਥੇ। ਤੁਸੀਂ ਦੇਖ ਸਕਦੇ ਜੇ ਕੰਧਾਂ ਹੋ ਚੁੱਕੀਆਂ ਨੇ ਤੇ ਸੇਵਾ ਚੱਲ ਰਹੀ ਹੈ ਇੱਥੇ ਵੀ। ਇਹ ਤੁਸੀਂ ਉੱਪਰੋਂ ਗੁਰਦੁਆਰਾ ਸਾਹਿਬ ਦੇਖ ਸਕਦੇ ਜੇ, ਸਾਹਮਣੇ ਸਾਰੇ ਗੁਰਦੁਆਰਾ ਸਾਹਿਬ ਵੀ ਤੁਹਾਨੂੰ ਨਜ਼ਰ ਆਉਂਦੇ ਆ। ਤੇ ਨੈਕਸਟ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਾਰੇ ਗੁਰਦੁਆਰਾ ਸਾਹਿਬ ਦਿਖਾਵਾਂਗੇ, ਸਾਰਿਆਂ ਦੇ ਦਰਸ਼ਨ ਕਰਾਵਾਂਗੇ ਇਕੱਲੇ ਇਕੱਲੇ ਗੁਰਦੁਆਰਾ ਸਾਹਿਬ ਦੇ। ਤੇ ਅੱਜ ਦੀ ਵੀਡੀਓ ਆਪਣੀ ਇੰਨੀ ਸੀ ਤੇ ਆਸ ਕਰਦੇ ਹਾਂ ਤੁਹਾਨੂੰ ਪਸੰਦ ਆਈ ਹੋਊਗੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਅਗਲੀ ਵੀਡੀਓ ਦੇ ਵਿੱਚ।